ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੱਧ ਪ੍ਰਦੇਸ਼ ਦੇ ਸ਼ਹਿਰ ਇੰਦੌਰ ਤੇ ਇਸ ਦੇ ਆਸੇ-ਪਾਸੇ ਜਿਹੜੇ ਏਰੀਏ ਨੇ, ਉਹਨਾਂ ਦੀ ਸੈਰ ਕਰਾਵਾਂਗੇ। ਤੇ ਚਲੋ ਆਪਾਂ ਪਹਿਲਾਂ ਚੱਲਦੇ ਹਾਂ ਸ਼ਹਿਰ ਇੰਦੌਰ ਦੇ ਵਿੱਚ। ਆਪਾਂ ਇੰਦੌਰ ਦੇ ਵਿੱਚ ਐਂਟਰੀ ਕਰਦੇ ਹਾਂ ਤਾਂ ਦੋਸਤੋ, ਇਸ ਦੇ ਵਿੱਚ ਬਣੀਆਂ ਵੱਡੀਆਂ ਵੱਡੀਆਂ ਸੜਕਾਂ ਤੋਂ ਪਤਾ ਲੱਗਦਾ ਕਿ ਇਹ ਸ਼ਹਿਰ ਕਿੰਨਾ ਕੁ ਡਿਵੈਲਪ ਹੋ ਚੁੱਕਾ ਤੇ ਹੋ ਰਿਹਾ ਹੈ। ਦੋਸਤੋ, ਇੱਥੇ ਗੱਲ ਕਰੀਏ ਤਾਂ ਮੈਟਰੋ ਟ੍ਰੇਨ ਦੀ ਹਾਲੇ ਸ਼ੁਰੂਆਤ ਹੋ ਰਹੀ ਆ। ਇਹ ਬਹੁਤ ਪੁਰਾਣਾ ਇੰਦੌਰ ਸ਼ਹਿਰ ਆ ਤੇ ਇਹ ਖੂਬਸੂਰਤੀ ਦੇ ਵਿੱਚ ਵੀ ਨੰਬਰ 1 ਆ। ਮੱਧ ਪ੍ਰਦੇਸ਼ ਦੀ ਗੱਲ ਕਰੀਏ, ਬੇਸ਼ੱਕ ਮੱਧ ਪ੍ਰਦੇਸ਼ ਦੀ ਜਿਹੜੀ ਰਾਜਧਾਨੀ ਉਹ ਭੋਪਾਲ ਆ, ਪਰ ਜੇਕਰ ਸਭ ਤੋਂ ਮਸ਼ਹੂਰ ਸ਼ਹਿਰਾਂ ਦੇ ਵਜੋਂ ਦੇਖੀਏ ਤਾਂ ਸਭ ਤੋਂ ਪਹਿਲਾਂ ਇੰਦੌਰ ਸ਼ਹਿਰ ਦਾ ਨਾਮ ਆਉਂਦਾ ਹੈ। ਦੋਸਤੋ, ਆਪਾਂ ਇਸ ਸਮੇਂ ਇੰਦੌਰ ਸ਼ਹਿਰ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਤੇ ਆਪਾਂ ਦੇਖਦੇ ਹਾਂ ਇੱਥੋਂ ਦੇ ਬਾਜ਼ਾਰ। ਇੱਥੋਂ ਦੀ ਮਾਰਕੀਟ ਦੀ ਗੱਲ ਕਰੀਏ ਤਾਂ ਇੱਥੇ ਜਿਹੜੀ ਵੱਖੋ ਵੱਖ ਮਾਰਕੀਟ ਆ, ਜਿਵੇਂ ਕਾਸਮੈਟਿਕ ਦੀ ਮਾਰਕੀਟ ਆ, ਇਲੈਕਟ੍ਰੋਨਿਕ ਦੀ ਮਾਰਕੀਟ ਆ, ਫਰਨੀਚਰ ਦੀ ਮਾਰਕੀਟ ਆ, ਕੱਪੜੇ ਦੀ ਮਾਰਕੀਟ ਆ ਜਾਂ ਕਰਿਆਨੇ ਦੀ ਮਾਰਕੀਟ ਆ, ਤਾਂ ਉਹ ਸਾਰੀਆਂ ਵੱਖੋ ਵੱਖ ਬਣੀਆਂ ਹੋਈਆਂ ਨੇ। ਜੇਕਰ ਆਪਾਂ ਮੰਨ ਲਓ ਇਲੈਕਟ੍ਰੋਨਿਕ ਮਾਰਕੀਟ 'ਚ ਵੜਦੇ ਹਾਂ ਤਾਂ ਉੱਥੇ ਦੋਸਤੋ ਜਿੰਨੀਆਂ ਦੁਕਾਨਾਂ ਵੀ ਮਿਲਣਗੀਆਂ, ਉਹ ਸਾਰੀਆਂ ਇਲੈਕਟ੍ਰੋਨਿਕ ਦੀਆਂ ਮਿਲਣਗੀਆਂ। ਇੰਦੌਰ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਦਰਖਤ ਹੋਣ ਕਰਕੇ ਹਰਿਆਲੀ ਤੇ ਬਹੁਤ ਖੂਬਸੂਰਤੀ ਆ, ਸਾਫ ਸੁਥਰਾ ਸ਼ਹਿਰ ਆ ਤੇ ਇੱਥੇ ਆਮ ਆਸੇ-ਪਾਸੇ ਦੇ ਨਾਲੋਂ ਜਿਹੜਾ ਮੌਸਮ ਉਹ ਵੀ ਠੰਡਾ ਰਹਿੰਦਾ ਹੈ। ਇਹ ਦੋਸਤੋ ਆਪਾਂ ਕਾਸਮੈਟਿਕ ਦੀ ਮਾਰਕੀਟ ਦੇ ਵਿੱਚੋਂ ਲੰਘ ਰਹੇ ਹਾਂ। ਇੱਥੇ ਜਿੰਨੀਆਂ ਦੁਕਾਨਾਂ ਮਿਲਣਗੀਆਂ, ਉਹ ਸਾਰੀਆਂ ਕੱਲੀ ਮਣਿਹਾਰੀ ਦੀਆਂ ਦੁਕਾਨਾਂ ਹੀ ਮਿਲਣਗੀਆਂ। ਦੋਸਤੋ, ਬੇਸ਼ੱਕ ਸ਼ਹਿਰ ਵੱਡਾ ਵਪਾਰਕ ਸ਼ਹਿਰ ਆ, ਭੀੜ ਭੜੱਕਾ ਜ਼ਰੂਰ ਆ, ਪਰ ਇੱਥੇ ਜਿਹੜੀਆਂ ਵੱਡੀਆਂ ਤੇ ਖੁੱਲ੍ਹੀਆਂ ਸੜਕਾਂ ਨੇ, ਇਹ ਹਰਿਆਲੀ, ਜਿਹੜੇ ਪਾਸੇ ਵੀ ਜਾਵਾਂਗੇ ਉੱਥੇ ਤੁਹਾਨੂੰ ਹਰਿਆ ਭਰਿਆ ਇਹ ਸ਼ਹਿਰ ਵੇਖਣ ਨੂੰ ਮਿਲੇਗਾ। ਇਹ ਦੋਸਤੋ ਇੱਥੋਂ ਦੀਆਂ ਜਿਹੜੀਆਂ ਮੇਨ ਸੜਕਾਂ ਨੇ ਇੰਦੌਰ ਸ਼ਹਿਰ ਦੀਆਂ, ਉਹ ਤੁਹਾਨੂੰ ਦਿਖਾ ਰਹੇ ਹਾਂ। ਅਸੀਂ ਆਪਣੀ ਵੀਡੀਓ ਦੇ ਰਾਹੀਂ ਕੋਸ਼ਿਸ਼ ਕੀਤੀ ਆ ਕਿ ਛੋਟੇ ਛੋਟੇ ਕਲਿੱਪ ਇਕੱਠੇ ਕਰਕੇ ਤੁਹਾਡੇ ਨਾਲ ਜਿਹੜੇ ਮੇਨ ਮੇਨ ਪੁਆਇੰਟ ਨੇ, ਉਹ ਅਸੀਂ ਇਸ ਵੀਡੀਓ ਦੇ ਰਾਹੀਂ ਦੋਸਤੋ ਸਾਂਝੇ ਕਰ ਰਹੇ ਹਾਂ। ਇੰਦੌਰ ਸ਼ਹਿਰ ਵਪਾਰਕ ਪੱਖੋਂ ਬਹੁਤ ਜ਼ਿਆਦਾ ਡਿਵੈਲਪ ਸ਼ਹਿਰ ਆ। ਬਹੁਤ ਵੱਡੇ ਵੱਡੇ ਜਿਹੜੇ ਇਸ ਸ਼ਹਿਰ ਦੇ ਵਿੱਚ ਵਪਾਰੀ ਬੈਠੇ ਆ। ਇਹ ਦੋਸਤੋ ਕੁਝ ਕੁ ਵੀਡੀਓ ਕਲਿੱਪਾਂ ਜਿਹੜਾ ਇੱਥੋਂ ਦਾ ਨਾਈਟ ਦਾ ਵਿਊ ਆ, ਰਾਤ ਦਾ ਵਿਊ, ਉਹ ਤੁਹਾਨੂੰ ਦਿਖਾ ਰਹੇ ਆ। ਇਹ ਸਾਹਮਣੇ ਵੱਡੀ ਵੱਡੀ ਮਾਰਕੀਟ ਦੇ ਵਿੱਚ ਬਹੁਤ ਸਾਰੇ ਜਿਹੜੇ ਵਪਾਰ ਨੇ ਉਹ ਸਮਾਏ ਬੈਠੇ ਨੇ। ਬਹੁਤ ਖੂਬਸੂਰਤੀ ਆ, ਦਿਨ ਰਾਤ ਇੱਕੋ ਜਿਹਾ ਹੀ ਮਾਹੌਲ ਦੇਖਣ ਨੂੰ ਮਿਲਦਾ ਹੈ। ਹਰ ਸਮੇਂ ਦੋਸਤੋ ਜਿਹੜੀ ਆਵਾਜਾਈ ਆ, ਲੋਕਾਂ ਦੀ ਚਹਿਲ ਪਹਿਲ ਆ, ਉਹ ਦੇਰ ਰਾਤ ਤੱਕ ਇਸ ਸ਼ਹਿਰ ਦੇ ਵਿੱਚ ਵੇਖਣ ਨੂੰ ਮਿਲਦੀ ਆ। ਇਹ ਸਾਰਾ ਦੋਸਤੋ ਜਿਹੜਾ ਆਪਾਂ ਨਾਈਟ ਵਿਊ ਤੁਹਾਨੂੰ ਦਿਖਾ ਰਹੇ ਆ। ਇੰਦੌਰ ਇੱਕ ਜ਼ਿਲ੍ਹਾ ਹੈ ਬਹੁਤ ਮਸ਼ਹੂਰ ਤੇ ਆਪਾਂ ਇੰਦੌਰ ਦੇ ਕੁਝ ਆਸੇ-ਪਾਸੇ ਦੇ ਜਿਹੜਾ ਪੇਂਡੂ ਏਰੀਆ ਹੈ, ਉਹ ਵੀ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਇੱਥੇ ਪਿੰਡਾਂ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਆ। ਇਹ ਸਾਰੇ ਜਿੰਨੀ ਕਲਿੱਪਾਂ ਦੋਸਤੋ ਤੁਸੀਂ ਦੇਖ ਰਹੇ ਹੋ, ਇਹ ਸ਼ਹਿਰ ਇੰਦੌਰ ਦੀਆਂ ਤੁਹਾਡੇ ਨਾਲ ਇਸ ਵੀਡੀਓ ਦੇ ਰਾਹੀਂ ਸਾਂਝੀਆਂ ਕਰ ਰਹੇ ਹਾਂ। ਇੱਥੇ ਦੋਸਤੋ ਬੱਸ ਸਟੈਂਡ ਦੀ ਗੱਲ ਕਰੀਏ ਜਾਂ ਮੈਟਰੋ ਦੀ ਗੱਲ ਕਰੀਏ ਤਾਂ ਮੈਟਰੋ ਤੋਂ ਲੈ ਕੇ ਏਅਰਪੋਰਟ ਤੱਕ ਦੀਆਂ ਸਾਰੀਆਂ ਸਹੂਲਤਾਂ ਜਿਹੜੀਆਂ ਇਸ ਸ਼ਹਿਰ ਦੇ ਵਿੱਚ ਆਪਾਂ ਨੂੰ ਮਿਲਦੀਆਂ ਨੇ। ਇੱਥੋਂ ਦੋਸਤੋ ਬਾਹਰ ਨਿਕਲਾਂਗੇ ਤਾਂ ਜਿਹੜਾ ਬਾਹਰ ਪਿੰਡਾਂ ਦਾ ਮਾਹੌਲ ਵਿਊ ਆ, ਉਹ ਵੀ ਬਹੁਤ ਸ਼ਾਨਦਾਰ ਆ। ਇੰਦੌਰ ਦੇ ਆਸੇ-ਪਾਸੇ ਦੀ ਜਿਹੜੀ ਬੈਲਟ ਆ, ਇਸ ਨੂੰ ਮਾਲਵਾ ਬੈਲਟ ਬੋਲਿਆ ਜਾਂਦਾ ਹੈ। ਤੇ ਦੋਸਤੋ ਹੁਣ ਆਪਾਂ ਇੱਥੋਂ ਬਾਹਰ ਚੱਲਾਂਗੇ, ਬਾਹਰ ਦਾ ਤੁਹਾਨੂੰ ਵਿਊ ਦਿਖਾਵਾਂਗੇ। ਇਹ ਜਿਹੜਾ ਵਿਊ ਦਿਖਾ ਰਹੇ ਆ, ਇੱਥੇ ਦਿਵਾਸ ਇੱਕ ਜ਼ਿਲ੍ਹਾ ਪੈਂਦਾ ਹੈ। ਇਹ ਤਕਰੀਬਨ ਜਿੰਨੀ ਕੁ ਕਵਰੇਜ ਹੈ, ਇਹ ਸਾਰੀ ਦਿਵਾਸ ਜ਼ਿਲ੍ਹੇ ਦੇ ਵੱਖ-ਵੱਖ ਜਿਹੜੇ ਪਿੰਡ ਨੇ ਉਹਨਾਂ ਦਾ ਵਿਊ ਆ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੱਧ ਪ੍ਰਦੇਸ਼ ਦੇ ਇਹਨਾਂ ਸਾਰੇ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਦਰਖਤ ਨੇ, ਉਸ ਕਰਕੇ ਹਰਿਆਲੀ ਬਹੁਤ ਆ ਤੇ ਇੱਥੋਂ ਦਾ ਜਿਹੜਾ ਟੈਂਪਰੇਚਰ ਆ ਉਹ ਵੀ ਘੱਟ ਰਹਿੰਦਾ ਤੇ ਵਾਤਾਵਰਨ ਉਹ ਬਹੁਤ ਸਾਫ਼ ਸੁਥਰਾ ਹੈ। ਇਹ ਤੁਹਾਨੂੰ ਇੱਥੋਂ ਦੇ ਪਿੰਡਾਂ ਦਾ ਮਾਹੌਲ ਦਿਖਾ ਰਹੇ ਹਾਂ। ਇੱਥੇ ਦੋਸਤੋ ਜਿਹੜੀ ਜ਼ਿਆਦਾਤਰ ਖੇਤੀ ਆ, ਉਹ ਆਲੂ ਦੀ, ਲਸਣ ਦੀ, ਅਦਰਕ ਦੀ, ਸੋਇਆਬੀਨ ਦੀ, ਇਹਨਾਂ ਦੀ ਹੁੰਦੀ ਆ। ਇਸ ਤੋਂ ਇਲਾਵਾ ਜਿਹੜੇ ਇਹ ਆਸ-ਪਾਸ ਦਰਖਤ ਆਪਾਂ ਦੇਖ ਰਹੇ ਹਾਂ, ਇਹ ਸਾਰਾ ਦੋਸਤੋ ਇੱਥੇ ਸਾਗਵਾਨ ਹੁੰਦਾ ਹੈ। ਸਾਗਵਾਨ ਦੀ ਜਿੰਨੀ ਸਪਲਾਈ ਆ, ਉਹ ਤਕਰੀਬਨ ਸਾਰੀ ਮੱਧ ਪ੍ਰਦੇਸ਼ ਦੇ ਵਿੱਚੋਂ ਹੀ ਹੁੰਦੀ ਆ। ਇਹ ਆਸੇ-ਪਾਸੇ ਜਿੰਨੇ ਵੀ ਦਰਖਤ ਵੀਡੀਓ ਦੇ ਵਿੱਚ ਸੜਕ ਤੇ ਆਪਾਂ ਦੇਖ ਰਹੇ ਹਾਂ, ਇਹ ਸਾਰੇ ਦੋਸਤੋ ਜਿਹੜੇ ਦਰਖਤ ਨੇ, ਇਹ ਸਾਗਵਾਨ ਲੱਕੜੀ ਦੇ ਨੇ। ਇਹ ਲੋਕਾਂ ਦੇ ਇੱਥੇ ਘਰ ਨੇ। ਕੁਝ ਕੁ ਏਰੀਏ ਇੱਥੇ ਬੈਕਵਰਡ ਵੀ ਨੇ ਤੇ ਕੁਝ ਕੁ ਏਰੀਏ ਬਹੁਤ ਜ਼ਿਆਦਾ ਡਿਵੈਲਪ ਵੀ ਨੇ। ਤਾਂ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਆ ਜੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ ਤੇ ਕੱਲ੍ਹ ਨੂੰ ਤੁਹਾਡੇ ਨਾਲ ਨਵੀਂ ਵੀਡੀਓ ਸਾਂਝੀ ਕਰਾਂਗੇ। ਉਹਦੇ ਵਿੱਚ ਜਿਹੜਾ ਅੱਗੇ ਨਵਾਂ ਸਫ਼ਰ ਕਰਾਂਗੇ, ਉਸ ਦੀ ਕਵਰੇਜ ਕਰਕੇ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੁੜੇ ਰਹੋ। ਹੋਰ ਆਪਣੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਦੋਸਤੋ ਫੋਲੋ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।